ਅੱਜ ਬਲਾਕ ਮੁਕੰਦਪੁਰ ਜ਼ੋਨ ਨੰਬਰ 3 ਦੇ ਸਾਰੇ ਸਰਕਾਰੀ, ਏਡਡ, ਪ੍ਰਾਈਵੇਟ ਸਕੂਲਾਂ ਦੀ ਜਿਹੜੀ ਜ਼ੋਨਲ ਟੂਰਨਾਮੈਂਟ ਸੰਬੰਧੀ ਮੀਟਿੰਗ ਕੀਤੀ ਗਈ, ਜਿਹਦੇ ਵਿੱਚ ਬਲਾਕ ਮੁਕੰਦਪੁਰ ਦੇ 22 ਸਕੂਲਾਂ ਨੇ ਜਿਹੜਾ ਅੱਜ ਦੀ ਮੀਟਿੰਗ ਦੇ ਵਿੱਚ ਭਾਗ ਲਿਆ। ਔਰ ਜ਼ੋਨਲ ਕਮੇਟੀ ਵੱਲੋਂ ਇਹ ਡਿਸਾਈਡ ਕੀਤਾ ਗਿਆ ਕਿ ਸਰਕਾਰ ਦੀਆਂ, ਪੰਜਾਬ ਸਰਕਾਰ ਦੇ ਸਪੋਰਟਸ ਸ਼ਾਖਾ ਦੇ ਕੈਲੰਡਰ ਦੇ ਅਨੁਸਾਰ ਜਿਹੜੀਆਂ ਡੇਟਾਂ ਮਿਲੀਆਂ, ਉਹਦੇ ਜ਼ੋਨਲ ਟੂਰਨਾਮੈਂਟ ਬਲਾਕ ਮੁਕੰਦਪੁਰ 3 ਦਾ ਜਿਹੜਾ ਖੇਡਾਂ ਦਾ ਉਦਘਾਟਨ 20 ਤਰੀਕ ਨੂੰ ਕੀਤਾ ਜਾਏਗਾ, ਜਿਹਦੇ ਵਿੱਚ ਬਲਾਕ ਮੁਕੰਦਪੁਰ ਦੇ ਸਾਰੇ ਪ੍ਰਾਈਵੇਟ, ਏਡਡ ਔਰ ਸਰਕਾਰੀ ਸਕੂਲਾਂ ਦੇ ਬੱਚੇ ਜਿਹੜਾ 14, 17, 19 ਉਮਰ ਗਰੁੱਪ ਦੇ ਜਿਹੜੇ ਉਹ ਏਜ ਗਰੁੱਪ ਦੇ ਭਾਗ ਲੈਣਗੇ। ਇਹਦੇ ਵਿੱਚ ਵੱਖ-ਵੱਖ ਵੈਨਿਊ ਬਣਾਏ ਗਏ ਆ ਅੱਜ ਰਲ ਮਿਲ ਕੇ, ਜਿਹਦੇ ਵਿੱਚ ਕ੍ਰਿਕਟ ਆ ਰਟੈਂਡੇ ਹੋਵੇਗੀ, ਖੋ ਖੋ ਜਿਹੜਾ ਹੇੜੀਆਂ ਸਕੂਲ ਦੇ ਵਿੱਚ ਹੋਵੇਗੀ ਤੇ ਬਾਕੀ ਸਾਰੀਆਂ ਜਿਹੜੀਆਂ ਖੇਡਾਂ ਉਹ ਮੁਕੰਦਪੁਰ ਸਕੂਲ ਦੇ ਖੇਡ ਮੈਦਾਨ ਦੇ ਵਿੱਚ ਹੀ ਕੀਤੀਆਂ ਜਾਣਗੀਆਂ। ਇਹਦੇ ਵਿੱਚ ਜਿਹੜੇ ਸਾਡੇ ਸਪੋਰਟਸ ਦੇ ਨਾਲ ਸੰਬੰਧਿਤ ਅਧਿਆਪਕ ਆ, ਇਸ ਤੋਂ ਇਲਾਵਾ ਜਿਹੜੇ ਦੂਸਰੇ ਅਧਿਆਪਕ ਆ ਜਿਹੜੇ ਸਪੋਰਟਸ ਦਾ ਦੇਖ ਰਹੇ ਆ, ਸਪੋਰਟਸ ਵਿੱਚ ਹਿੱਸਾ ਲੈ ਰਹੇ ਆ, ਉਹਨਾਂ ਅਧਿਆਪਕਾਂ ਦੀਆਂ ਜਿਹੜੀਆਂ ਡਿਊਟੀਆਂ ਲਗਾ ਦਿੱਤੀਆਂ ਗਈਆਂ, ਜੋ ਕਿ ਗਰਾਊਂਡ ਮਾਰਕ ਕਰਨਗੇ ਔਰ ਬਹੁਤ ਹੀ ਵਧੀਆ ਢੰਗ ਦੇ ਨਾਲ ਜਿਹੜਾ ਟੂਰਨਾਮੈਂਟ ਕਰਾਇਆ ਜਾਊਗਾ, ਤਾਂ ਕਿ ਬੱਚਿਆਂ ਨੂੰ ਜਿਹੜਾ ਉਤਸ਼ਾਹਿਤ ਕੀਤਾ ਜਾ ਸਕੇ ਔਰ ਬੱਚਿਆਂ ਨੂੰ ਜਿਹੜਾ ਨਸ਼ਿਆਂ ਤੋਂ ਦੂਰ ਕੀਤਾ ਜਾ ਸਕੇ।